ਉਹ ਫਿਰ ਅੰਦਰ ਕੀ ਆ ਜਿਹੜਾ ਵਖਾਉਣ ਵਾਲੇ ਇਹਨਾਂ ਕੋਲ ਬਣਦਾ ਵੀ ਆਡਾ ਤਮੀ ਮੇਰੇ ਤੇ ਯਕੀਨ ਨਹੀਂ ਕਰਦੀ ਉਹ ਤੁਹਾਨੂੰ ਛੇੜਦਾ ਸੀ ਫਿਰ ਤੁਸੀਂ ਇਹਨੂੰ ਕਿਹਾ ਕਰ ਕਿਉਂ ਨਹੀਂ ਕਿਹਾ ਤੁਸੀਂ ਕਿਹਾ ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ ਆ ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤੇ ਗਲਤ ਉਹਨਾਂ ਨੇ ਸਾਡੇ ਤੇ ਹੀ ਇੰਜਾਮ ਲਗਾਣਾ ਤੇ ਫਿਰ ਕੀ ਮਾਰਿਆ ਉਹਦੇ ਸਿਰ 'ਚ ਲੱਕੜ ਦਾ ਜੋਲ ਲੱਭਾ ਸੀਗਾ ਮਾਰ ਦਿੱਤਾ ਉਹ ਘਰ 'ਚ ਸੀ ਘਰ 'ਚ ਸੀਗਾ ਜਦੋਂ ਮਾਰਿਆ ਹਾਂਜੀ ਤੁਹਾਡਾ ਕੀ ਲੱਗਦਾ ਏ ਮੇਰੇ ਚਾਚੇ ਦਾ ਬੇਟਾ ਤੁਹਾਨੂੰ ਲੱਗਦਾ ਵੀ ਗਲਤ ਕੀਤਾ ਏ ਹਾਂਜੀ ਕੋਈ ਮੈਂ ਬਿਆਨ ਦਿੱਤੀਓ ਸੱਚੀ ਬਿੱਤੀ ਹੈ ਨਹੀਂ ਜਿਹੜਾ ਮੁੰਡਾ ਤੁਸੀਂ ਭਰਾ ਆਪਣੇ ਨੂੰ ਮਾਰ ਦਿੱਤਾ ਲੱਗਦਾ ਵੀ ਗਲਤ ਹੈ ਗਲਤ ਕੀਤਾ ਕੋਈ ਅਫਸੋਸ ਹੈਗਾ ਇਸ ਗੱਲ ਤੇ ਨਹੀਂ ਹੈ ਜੀ ਕਿ ਤੁਹਾਨੂੰ ਲੱਗਦਾ ਤੁਸੀਂ ਸਹੀ ਕੀਤਾ ਤੁਸੀਂ ਜੋ ਕੀਤਾ ਸਹੀ ਕੀਤਾ ਹਾਂਜੀ ਸਹੀ ਕੀਤਾ ਉਹ ਤੁਹਾਨੂੰ ਛੇੜਦਾ ਸੀਗਾ ਹਾਂਜੀ ਇਹ ਮੁੰਡਾ ਤੁਹਾਡੇ ਨਾਲ ਸੀ ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ ਇਹ ਜਿਹੜਾ ਮੁੰਡਾ ਸੀਗਾ ਇਹ ਕੀ ਇਹ ਕੀ ਲੱਗਦਾ ਤੁਹਾਡਾ ਇਹ ਮੇਰੇ ਨਾਲ ਪੜਿਆ ਹੋਇਆ ਹੈ ਇਹ ਘਰ ਸੀਗਾ ਤੁਹਾਡੇ ਤੋਂ ਹਾਂਜੀ ਤੁਸੀਂ ਦੋਨਾਂ ਰਲ ਕੇ ਮਾਰਿਆ ਨਹੀਂ ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ ਛਡਾਣ ਦੇ ਜਦੋਂ ਇਹਨੇ ਛਡਾਇਆ ਨਾ ਉਹ ਪਹਿਲੇ ਇਹਨੂੰ ਭਿਆਨਨੂ ਉਸ ਤੋਂ ਬਾਅਦ ਇਹਦੇ ਹੱਥ ਜੋ ਆਇਆ ਉਹਨੇ ਮਾਰ ਦਿੱਤਾ ਚੌਥਾ ਲੜੀ ਕਿਆ ਉਸ ਤੋਂ ਮਾਰ ਕੇ ਉਸ ਤੋਂ ਬਾਅਦ ਕੀ ਕੀਤਾ ਤੁਸੀਂ ਉਸ ਤੋਂ ਉਸ ਤੋਂ ਬਾਅਦ ਮਾਰ ਕੇ ਤੁਹਾਨੂੰ ਸੋਟਾ ਹੀ ਸੀਗਾ ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ ਨਹੀਂ ਹੈਗਾ ਇਹ ਨੰਬਰ 3169 2024 ਨੂੰ ਐਸਐਚਓ ਦਿਨਾਨਗਰ ਇਸਪੈਕਟ ਮਨੋਜ ਕਮਨ ਨੂੰ ਤਲਾ ਮਿਲੀ ਸੀ ਵੀ ਫਿਰ ਸੀਹੋਵਾਲ ਦੇ ਸੁਰੇ ਦੀ ਪਟਨੀ ਤੇ ਕੋਈ ਰੈੱਡ ਬੋਡੀ ਪਈ ਹੈ। ਔਰ ਐਸਐਚਓ ਦੀ ਨਾਨਾਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨੇ ਮਿਲਾਇਆ ਮੌਕਾ ਕੀਤਾ। ਚੈੱਕ ਕਰ ਤੇ ਜਿਹੜੀ ਹੈਗੀ ਆ ਤ੍ਰਿਬੂਨ 18 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਿਰ ਤੇ ਸੱਟਾਂ ਦੇ ਨਿਸ਼ਾਨ ਸੀ। ਸੋ ਮੌਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਂ ਦੀ ਲੜਕੀ ਹੈ ਪ੍ਰਿਆ ਪਤਨੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਉਹ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ 22 ਨੰ ਦਾ ਲੜਕਾ ਹੈਗਾ ਆਪਣੇ ਘਰੂਟਿਆਂ ਦਾ ਉਹਦੇ ਨਾਲ ਦੇ ਇਨਸਟਰ ਰਿਲੇਸ਼ਨਸ਼ੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਂ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਉਹ ਜਾਨਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸ ਜਿਹੜਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲਿਆ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਇਹ ਦਰ ਕਰਕੇ ਦਾ ਕਰ ਦਿੱਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਕੈਰੀ ਕਰਕੇ ਇਸ ਸੂਬੇ ਤੇ ਆ ਕੇ ਸੌੜ ਲਦਾ ਸੀ ਤੇ ਉਥੇ ਇਹਦੀ ਜਿਹੜੀ ਛਾਣਕ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜਰੇ ਰਿਪੋਰਟਸ ਨੇ ਇਸਦੀ ਛਾਣਕ ਕੀਤੀ ਇਸ ਸੰਬੰਧੀ ਮਕਦਮਾ ਨੰਬਰ ਜਿਹੜਾ ਹੈ ਕਿ 134 169 2024 103 233 ਦੇ ਨਾਲ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਇਹ ਮਕਦਮਾ ਦਰਜ ਕੀਤਾ ਗਿਆ ਹੈ ਸੋ ਜਿਹਨਾਂ ਨੂੰ ਤੁਸੀਂ ਕਰਨ ਦਾ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਮੋਬੀਨਲ ਜਿਹੜਾ ਲੜਕਾ ਜਿਹੜਾ ਹੈਗਾ ਇਹਨੇ ਚਾਚੇ ਲੜਕਾ ਮਰਨ ਵਾਲਾ ਨੂੰ ਰੋਕਦਾ ਸੀ ਇਹ ਚੀਜ਼ ਦੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ ਚ ਇਹਨਾਂ ਨੇ ਦਾ ਮਰਡਰ ਕੀਤਾ ਸੋ ਦਾ ਦੋទ ਅਕਿਊਜ਼ ਨੂੰ ਅਸੀਂ ਮੌਕੇ ਤੋਂ ਰਿਸਕ ਕਰ ਲਿਆ ਗਿਆ ਸਰ ਇਹ ਨਜਾਇਜ਼ ਬੰਦਾ ਨੇ ਕਰਨੀ ਸਰ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਜਿਹੜੀ ਇਹ ਖੁੰਦਕ ਸੀ ਸੋ ਇਹ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹ ਦੇ ਘਰੇ ਲੜਕਾ ਆਇਆ ਹੋਇਆ ਸੀ ਸੋ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ 'ਚ ਮਾਰ ਦਤਿਆ ਇਹ ਤਕਰੀਬਨ ਇਹਨਾਂ ਦੀ 18-19 ਸਾਲ ਦੀ ਉਮਰ ਹੈਗੀ ਹੈ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜੇ ਹੈਗਾ ਦੋਨੇ ਅਕਿਊਜ਼ ਨੇ ਨਾਂ ਹੀ 18 ਨਾਲ ਚਲਦੇ ਕੀ ਭੇਜਦਾ ਸਰ ਜਰੂਰ ਇਹ ਵਾਕਾਤ ਨੂੰ ਜਾਂਚ ਦਿੱਤਾ ਸੀ ਲੜਕੀ ਦੇ ਘਰ ਦੀ ਹੈ ਦੋਵੇਂ ਲੜਕੇ ਦੇ ਘਰ ਤੇ ਜਾ ਕੇ ਜਦੋਂ ਮਰਿਆ ਉਹਦੇ ਘਰ ਤੇ ਕੋਈ ਨਹੀਂ ਹੈ ਗੱਡੀ ਉਸ ਵਕਤ ਉਸ ਟਾਈਮ ਨਾਲ ਦੇ ਘਰ 'ਚ ਕੋਈ ਮੈਂਬਰ ਨਹੀਂ ਸੀ ਇਹ ਲੜਕੀ ਹੀ ਕੱਲੀ ਸੀ ਕਰੇ ਇਹ ਪਰਦੇ ਵਿੱਚ ਆ ਰਹੀ ਨਹੀਂ ਸਹੀ ਤਾਂ ਇਹ ਜੋ ਪਤਾ ਲੱਗਿਆ ਵੀ ਇਹ ਲੜਕੀ ਬੀਸੀਏ ਵਨ ਦੀ ਜਿਹੜੀ ਸਟੂਡੈਂਟ ਹੈ ਪੜ ਰਹੀ ਹੈ ਤੇ ਦੋਨ ਵਰਕਾੜਾ ਮੋਲਜੇ ਮਾ ਵੀ ਪੜ ਰਿਆ ਕੋਈ ਕਲਾਸ ਮੈਟ ਨਹੀਂ ਆਹੀ ਪਤਾ ਲੱਗਿਆ ਸੁਣ ਚਦੇ ਆ ਕਲਾਸ ਪੜ ਰਿਹਾ ਬਾਬੂ ਕਰਦਾ ਕਿ ਨਹੀਂ ਕਰਤਾਰ ਹੋਗੀ ਹਾਂ ਦੁਨੀ ਰੈਸ ਕਰ ਲੈਣ ਸਰਦ ਮੰਨਦਾ ਕਿ 10 10 ਮਿੰਟ ਜਾਂ 15 ਮਿੰਟ ਦੇ ਅੰਦਰ ਉਹਨੂੰ ਪੁੱਛਣਾ ਚਾਹੀਦਾ ਹਾਂ ਨਹੀਂ ਬਹੁਤ ਇਹਦੇ ਵਿੱਚ ਬੋਡੀ ਮਿਸਟੈਡੀ ਨਾਲ ਐਸ ਐਚਓ ਦਿਨਾਨਗਰ ਤੇ ਡੀ ਐਸ ਪੀ ਸੁਰਿੰਦਰ ਜੀ ਨੇ ਇਹਨਾਂ ਨਾਲ ਆਪਣੀ ਨਾਨੀ ਮਿਸਟੈਡੀ ਨਾਲ ਸੁਪਰੀਵਿੰਡਰ ਨਾਲ ਇਹਨਾਂ ਨੇ ਤੇ ਵੀਨ ਦੋ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਅਧੂਆ ਅਰੈਸਟ ਕਰ ਲਿਆ ਸੀ। ਲਾਸ਼ ਦੀ ਦੁਕਾਨੇ ਦਾ ਮੌਂਦਰੀ ਤੋਂ ਹੁੰਦੀ ਰਹੀ ਲਾਸ਼ ਨੂੰ ਲੈ ਕੇ। ਆ ਬਿਲਕੁਲ ਜਦੋਂ ਇਹ ਮੌਕੇ ਤੋਂ ਜਾ ਕੇ ਮੋਟਰਸਾਈਕਲ ਤੇ ਪਾ ਕੇ ਇਹਨੂੰ ਨਸ਼ਬਾਉਣ ਦੀ ਖਾਤਰੀ ਲੈ ਕੇ ਜਾ ਰਹੇ ਸੀਗੇ, ਸ਼ੁੱਟਣ ਨੂੰ ਜਾ ਰਹੇ ਸੀ ਤਾਂ ਲੇਕਿਨ ਬਾਅਦ ਇਹ ਗੱਲ ਆਈਡੈਂਟੀਫਾਈ ਹੋ ਗਈ। ਕੀ ਕੀ ਚੱਕ ਪਾ ਕੇ ਲੈ ਗਏ? ਇਹ ਬੋਰੀ 'ਚ ਪਾ ਕੇ ਲੈ ਜਾ ਰਹੇ ਸੀ। ਓਡੀ ਨਾਲ ਸੀ ਉਹ ਜੀ ਲੈ ਕੇ। ਓਡੀ ਨਾਲ ਸੀ। ਅਜੇ ਬਰਾਦ ਸੀ ਬੁਲੀ ਗਈ ਸੀ ਇਹਨੂੰ ਮਾਰਿਆ। ਇਹ ਨੂੰ ਮਾਰਿਆ। ਉਹਦਾ ਖੈਰ ਨਮਤ ਚਾਚੇ ਦੇ ਬੈਠਾ ਸੀ ਉਹ। ਪਰਵਾਤ ਕੋ ਕੱਲੇ ਲੜਕਾ ਸੀ ਜਿਹਨੂੰ ਮਾਰਿਆ ਹੈ ਪਹਿਲਾਂ ਹਾਂ ਸੁਣ ਚ ਹੀ ਆਇਆ ਵੀ ਕੱਲੇ ਲੜਕਾ ਸੀ ਹੁਣ ਫਰਜ਼ਦਰਾਂ ਦੇ ਜਿਹੜੀ ਹੈਗੇ ਆ ਅਰੈਸਟ ਕਰ ਲੈਨੇ ਫਰਜ਼ਦਰਾਂ ਦਾ ਜੁਰਮਾਨਾ ਲਾਵਾਂਗੇ ਜੁਰਮਾਨਾ ਲੈ ਕੇ ਫਰਜ਼ਦਰ ਕੋਰ ਵੀ ਡਿਟੇਲ ਰਿਪੋਰਟ ਸ਼ੇਅਰ ਕਰਾਂਗੇ